ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੀ ਕੈਬਨਿਟ ਦੇ ਵਿੱਚ ਬਾਹਰ ਕੀਤੇ ਮੰਤਰੀ ਵਿਜੇ ਸਿੰਗਲਾ ਤੇ ਅਨਮੋਲ ਗਗਨਮਾਨ ਦੀ ਦੁਬਾਰਾ ਐਂਟਰੀ ਹੋਵੇਗੀ ਕੈਬਨਿਟ ਦੇ ਵਿੱਚ। ਅਨਮੋਲ ਗਗਨਮਾਨ ਦੁਬਾਰਾ ਕੈਬਨਿਟ ਦੇ ਵਿੱਚ ਮੰਤਰੀ ਬਣਨਗੇ, ਵਿਜੇ ਸਿੰਗਲਾ ਦੁਬਾਰਾ ਮੰਤਰੀ ਬਣਨਗੇ। ਇਹ ਚਰਚਾਵਾਂ ਤੇਜ਼ ਹੋਈਆਂ ਨੇ। ਮੀਡੀਆ ਰਿਪੋਰਟਾਂ ਦੇ ਅਨੁਸਾਰ ਜੋ ਇਹ ਖਬਰਾਂ ਫੈਲ ਰਹੀਆਂ ਨੇ ਕਿ ਵਿਜੇ ਸਿੰਗਲਾ, ਜਿਨ੍ਹਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ, ਉਹਨਾਂ ਨੂੰ ਦੁਬਾਰਾ ਮੰਤਰੀ ਮੰਡਲ ਵਿੱਚ ਲਿਆ ਜਾਵੇ। ਸੋ ਪੰਜਾਬ ਦੇ ਵਿੱਚ ਦੋ ਸੀਟਾਂ ਖਾਲੀ ਨੇ ਮੰਤਰੀ ਮੰਡਲ ਦੀਆਂ, ਦੋ ਅਹੁਦੇ ਖਾਲੀ ਨੇ, ਜਿਹੜਾ ਕਿ ਹੁਣ ਮੰਤਰੀ ਮੰਡਲ ਦਾ ਵਿਸਥਾਰ ਹੋਵੇ ਤਾਂ ਉਹਦੇ ਵਿੱਚ ਇਹ ਦੋਨੋਂ ਮੰਤਰੀ ਵਾਪਸ ਲਏ ਜਾਣਗੇ। ਇਹ ਖਬਰਾਂ ਕਿੱਥੋਂ ਆਈਆਂ ਨੇ, ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦੇਵਾਂਗੇ। ਇਹ ਕਦੋਂ ਵਾਪਸ ਲਏ ਜਾਣਗੇ ਤੇ ਕਿਉਂ ਵਾਪਸ ਲੈਣ ਜਾ ਰਿਹਾ ਹੈ ਮਾਨ ਸਰਕਾਰ ਇਹਨਾਂ ਨੂੰ ਦੁਬਾਰਾ ਮੰਤਰੀ ਮੰਡਲ ਵਿੱਚ, ਇਹ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਤੇ ਤਾਜ਼ਾ ਖਬਰ ਜਿਹੜੀ ਪਹੁੰਚ ਸਕੇ। ਸੋ ਪੰਜਾਬ ਦੇ ਜੋ ਕੈਬਨਿਟ ਦਾ ਵਿਸਤਾਰ ਸੱਤਵੀਂ ਵਾਰ ਹੋਇਆ ਹੈ। ਸਭ ਤੋਂ ਪਹਿਲਾਂ ਜਦੋਂ ਸਰਕਾਰ ਬਣਦੀ ਹੈ, 10 ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤੇ ਜਾਂਦੇ ਨੇ। ਕੁਝ ਸਮੇਂ ਬਾਅਦ ਫਿਰ ਪੰਜ ਮੰਤਰੀ ਹੋਰ ਨਵੇਂ ਸ਼ਾਮਲ ਕੀਤੇ ਜਾਂਦੇ ਨੇ। ਦੂਸਰੀ ਵਾਰ ਜੋ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਨੂੰ ਲਿਆ ਜਾਂਦਾ ਹੈ। ਪਹਿਲੀ ਕੈਬਨਿਟ ਦੇ ਵਿੱਚ ਜਦੋਂ ਪਹਿਲੀ ਕੈਬਨਿਟ ਨੇ ਸਹੁੰ ਚੁੱਕੀ ਤਾਂ ਅਮਨ ਅਰੋੜਾ ਨੂੰ ਨਹੀਂ ਲਿੱਤਾ ਗਿਆ ਔਰ ਦਿੱਲੀ ਤੋਂ ਫਿਰ ਹੁਕਮ ਆਏ ਤੇ ਪੰਜ ਮੰਤਰੀਆਂ ਦੇ ਵਿੱਚ ਅਮਨ ਅਰੋੜਾ ਨੂੰ ਸ਼ਾਮਲ ਕੀਤਾ ਗਿਆ। ਔਰ ਤੀਸਰੀ ਵਾਰ ਫਿਰ ਮੰਤਰੀ ਮੰਡਲ ਦਾ ਵਿਸਥਾਰ ਹੋਇਆ, ਫਿਰ ਜਿਹੜੇ ਕਿ ਚਾਰ ਮੰਤਰੀਆਂ ਦੀ ਛੁੱਟੀ ਕਰਵਾ ਦਿੱਤੀ ਗਈ ਤੇ ਚਾਰ ਦੀ ਥਾਂ ਤੇ ਪੰਜ ਮੰਤਰੀ ਨਵੇਂ ਸ਼ਾਮਲ ਕਰ ਲਏ ਜਾਂਦੇ ਨੇ। ਉਸ ਤੋਂ ਬਾਅਦ ਫਿਰ ਵਿਸਥਾਰ ਹੁੰਦਾ ਹੈ, ਫਿਰ ਜਿਹੜੇ ਕਿ ਦੋ ਮੰਤਰੀਆਂ ਦੀ ਛੁੱਟੀ ਕਰਵਾ ਦਿੱਤੀ ਜਾਂਦੀ ਹੈ ਤੇ ਤਿੰਨ ਮੰਤਰੀ ਹੋਰ ਮੰਤਰੀ ਮੰਡਲ ਵਿੱਚ ਸ਼ਾਮਲ ਕਰ ਲਏ ਜਾਂਦੇ ਨੇ। ਔਰ ਫਿਰ ਜਿਹੜਾ ਕਿ ਉਹਨਾਂ ਮੰਤਰੀਆਂ ਦੇ ਮਹਿਕਮੇ ਬਦਲੇ ਜਾਂਦੇ ਨੇ ਤੇ ਫਿਰ ਮੰਤਰੀ ਮੰਡਲ ਦਾ ਵਿਸਥਾਰ ਹੁੰਦਾ ਹੈ ਤੇ ਇੱਕ ਮੰਤਰੀ ਕੈਬਨਿਟ ਵਿੱਚ ਲਿਆ ਜਾਂਦਾ ਹੈ ਤੇ ਇੱਕ ਦੀ ਛੁੱਟੀ ਕਰਵਾ ਦਿੱਤੀ ਜਾਂਦੀ ਹੈ। ਸੋ ਉਸ ਤੋਂ ਪਹਿਲਾਂ ਸਭ ਤੋਂ ਜਿਹੜਾ ਕਿ ਇੱਕ ਮੰਤਰੀ ਜਿਸ ਦੇ ਉੱਪਰ ਜੋ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ, ਉਹਨਾਂ ਨੂੰ ਫੜ ਕੇ ਜੇਲ੍ਹ 'ਚ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਦਾ ਮੰਤਰੀ ਪਦ ਖਾਲੀ ਹੋ ਗਿਆ ਤੇ ਉਹਨਾਂ ਦੀ ਥਾਂ ਤੇ ਨਵਾਂ ਸਿਹਤ ਮੰਤਰੀ ਬਣਾ ਦਿੱਤਾ ਗਿਆ ਬਲਵੀਰ ਸਿੰਘ ਨੂੰ। ਪਹਿਲਾਂ ਜਿਹੜਾ ਕਿ ਬਲਵੀਰ ਸਿੰਘ ਨੂੰ ਨਹੀਂ ਬਣਾਇਆ ਗਿਆ ਸੀ, ਪਹਿਲਾਂ ਬਣਾਇਆ ਗਿਆ ਸੀ ਜੋ ਇੰਦਰਜੀਤ ਸਿੰਘ ਨਿੱਝਰ ਨੂੰ। ਔਰ ਇੰਦਰਜੀਤ ਸਿੰਘ ਨਿੱਝਰ ਜਦੋਂ ਸਿਹਤ ਮੰਤਰੀ ਬਣੇ ਤਾਂ ਕੁਝ ਸਮੇਂ ਬਾਅਦ ਹੀ ਇੰਦਰਜੀਤ ਸਿੰਘ ਨਿੱਝਰ ਤੋਂ ਵੀ ਉਹਨਾਂ ਨੂੰ ਕੈਬਨਿਟ ਦੇ ਵਿੱਚੋਂ ਬਾਹਰ ਕਰ ਦਿੱਤਾ ਤੇ ਬਲਵੀਰ ਸਿੰਘ ਨੂੰ ਸਿਹਤ ਮੰਤਰੀ ਬਣਾ ਦਿੱਤਾ ਗਿਆ। ਸੋ ਸਿਹਤ ਮੰਤਰੀ ਲਗਾਤਾਰ ਤਿੰਨ ਵਾਰੀ ਬਦਲੇ ਗਏ।
ਇਸ ਤੋਂ ਬਾਅਦ ਹੁਣ ਫਿਰ ਚਰਚਾਵਾਂ ਉੱਠ ਰਹੀਆਂ ਨੇ ਕਿ ਜਿਵੇਂ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਮਿਲ ਗਈ ਏ, ਵਿਜੇ ਸਿੰਗਲਾ ਬਿਲਕੁਲ ਬੇਦੋਸ਼ ਪਾਏ ਗਏ ਨੇ, ਜੋ ਵਿਜੀਲੈਂਸ ਨੇ ਵੀ ਔਰ ਪੰਜਾਬ ਸਰਕਾਰ ਨੇ ਵੀ ਕਿਹਾ ਕਿ ਉਹਨਾਂ ਦੇ ਖਿਲਾਫ ਜੋ ਇਲਜ਼ਾਮ ਲੱਗੇ ਸੀ ਉਹ ਕੋਈ ਸਬੂਤ ਨਹੀਂ ਮਿਲੇ, ਜਿਸ ਕਾਰਨ ਉਹ ਇਲਜ਼ਾਮ ਬੇਬੁਨਿਆਦ ਸੀ। ਸੋ ਹੁਣ ਉਹਨਾਂ ਨੂੰ ਜਿਹੜਾ ਕਲੀਨ ਚਿੱਟ ਦੇਣ ਤੋਂ ਬਾਅਦ ਫਿਰ ਮੰਤਰੀ ਮੰਡਲ 'ਚ ਲਿਆ ਜਾਵੇ, ਸਿਹਤ ਮੰਤਰੀ ਫਿਰ ਉਹਨਾਂ ਨੂੰ ਬਣਾਇਆ ਜਾਵੇ, ਕਿਉਂਕਿ ਮਾਲਵਾ ਪੱਟੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਸਮਰਥਨ ਮਿਲਿਆ ਸੀ 2022 ਦੇ ਵਿੱਚ। ਆਮ ਆਦਮੀ ਪਾਰਟੀ ਇਹੀ ਚਾਹੁੰਦੀ ਕਿ ਮਾਲਵਾ ਦੇ ਵਿੱਚ ਜਿਹੜਾ ਕਿ ਮਾਨਸਾ ਤੋਂ ਇਹ ਵਿਜੇ ਸਿੰਗਲਾ ਸੀ, ਉਹਨਾਂ ਨੂੰ ਫਿਰ ਦੁਬਾਰਾ ਮੰਤਰੀ ਮੰਡਲ ਵਿੱਚ ਲੈ ਲਿਆ ਜਾਵੇ ਔਰ ਮਾਨਸਾ ਵਾਲੀ ਸਾਈਡ ਤੇ ਸਾਰੀ ਬੈਲਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨਾਲ ਜੁੜੀ ਰਹੇ। ਸੋ ਇਹ ਬਹੁਤ ਜਲਦੀ ਜਿਹੜਾ ਵਾਪਸ ਇਹਨਾਂ ਨੂੰ ਮੰਤਰੀ ਮੰਡਲ 'ਚ ਲੈ ਸਕਦੀ ਆਮ ਆਦਮੀ ਪਾਰਟੀ। ਔਰ ਇਸ ਦੇ ਨਾਲ ਹੀ ਅਨਮੋਲ ਗਗਨਮਾਨ, ਜਿਹੜੇ ਕਿ ਖਰੜ ਤੋਂ ਵਿਧਾਇਕ ਸੀ, ਉਹਨਾਂ ਨੂੰ ਜਦੋਂ ਮੰਤਰੀ ਮੰਡਲ 'ਚ ਲਿਆ ਗਿਆ, ਉਹਨਾਂ ਨੇ ਪੰਜਾਬ ਦੇ ਲਈ ਬਹੁਤ ਕੁਝ ਕੀਤਾ। ਉਹ ਜਿਹੜਾ ਕਿ ਪੰਜਾਬ ਦੇ ਇੱਕ ਸੁਪਨਾ ਵੇਖ ਕੇ ਆਏ ਸੀ ਔਰ ਉਹਨਾਂ ਨੇ ਪੰਜਾਬ ਦੇ ਜਿਹੜਾ ਉਹਨਾਂ ਨੂੰ ਮਹਿਕਮਾ ਦਿੱਤਾ ਗਿਆ ਸੀ, ਉਹਦੇ ਮਹਿਕਮੇ ਦੇ ਉੱਤੇ ਕੰਮ ਕਰਦੇ ਹੋਏ ਉਹਨਾਂ ਨੇ ਜਿਹੜਾ ਕਿ ਪੰਜਾਬ ਵਿੱਚ ਲਗਾਤਾਰ ਸਰਗਰਮ ਰਹੇ। ਪਰ ਅਚਨਚੇਤ ਉਹਨਾਂ ਦੇ ਉੱਪਰ ਕੋਈ ਅਜਿਹੇ ਦੋਸ਼ ਵੀ ਨਹੀਂ ਸੀ ਜੋ ਮੁੱਖ ਮੰਤਰੀ ਦੇ ਅੰਦਰ ਖਾਤੇ ਜਿਹੜੇ ਉਹਨਾਂ ਨੂੰ ਕੋਈ ਸ਼ਿਕਾਇਤ ਮਿਲੀ ਕਿ ਉਹਨਾਂ ਨੇ ਮੰਤਰੀ ਹੁੰਦਿਆਂ ਆਪਣਾ ਜਿਹੜਾ ਕਿ ਭ੍ਰਿਸ਼ਟਾਚਾਰ ਕਰਕੇ ਤੇ ਲਗਭਗ 50 ਏਕੜ ਜ਼ਮੀਨ ਬਣਾ ਲਈ ਹੈ। ਸੋ ਮੁੱਖ ਮੰਤਰੀ ਦੇ ਜੋ ਇਹ ਕੁਝ ਨਿੱਜੀ ਲੋਕ ਸੀ ਉਹੀ ਗੱਲਾਂ ਕਰਦੇ ਸੀ, ਪਰ ਉਹ 50 ਏਕੜ ਜ਼ਮੀਨ ਕਿੱਥੇ ਬਣੀ, ਉਹ ਭ੍ਰਿਸ਼ਟਾਚਾਰ ਦੇ ਰਾਹੀਂ ਉਹ ਪੈਸਾ ਕਿੱਥੇ ਗਿਆ, ਉਸ ਦਾ ਅਜੇ ਤੱਕ ਕੋਈ ਵੀ ਪ੍ਰੂਫ ਨਹੀਂ ਮਿਲਿਆ। ਜੋ ਅਨਮੋਲ ਗਗਨਮਾਨ ਦੇ ਉੱਪਰ ਇਹ ਲੱਗੇ ਦੋਸ਼ ਵੀ ਨਿਰਧਾਰਤ ਸੀ, ਜਿਹੜੇ ਕਿ ਹੁਣ ਅਨਮੋਲ ਗਗਨਮਾਨ ਦਿੱਲੀ ਦੀ ਹਾਈ ਕਮਾਨ ਤੱਕ ਪਹੁੰਚ ਕੀਤੀ ਉਹਨੇ, ਕੇਜਰੀਵਾਲ ਤੱਕ, ਔਰ ਹਾਈ ਕਮਾਨ ਨੇ ਅਨਮੋਲ ਗਗਨਮਾਨ ਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਨੂੰ ਮੰਤਰੀ ਮੰਡਲ ਵਿੱਚ ਫਿਰ ਵਾਪਸ ਲਿਆ ਜਾਵੇਗਾ। ਕੇਜਰੀਵਾਲ ਲਗਾਤਾਰ ਪੰਜਾਬ ਦੇ ਦੌਰੇ ਕਰ ਰਹੇ ਨੇ ਔਰ ਕੇਜਰੀਵਾਲ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਅਨਮੋਲ ਗਗਨਮਾਨ ਤੇ ਵਿਜੇ ਸਿੰਗਲਾ ਉਹ ਦੁਬਾਰਾ ਮੰਤਰੀ ਮੰਡਲ ਵਿੱਚ ਵਾਪਸ ਲੈ ਲਏ ਜਾਣ, ਜੋ ਕਿ ਅਨਮੋਲ ਗਗਨਮਾਨ ਦਾ ਆਮ ਆਦਮੀ ਪਾਰਟੀ ਵਿੱਚ ਜਦੋਂ ਸ਼ਾਮਲ ਹੋਏ ਸੀ, ਜੋ ਮਾਲਵਾ ਪੱਟੀ ਦੇ ਵਿੱਚ ਉਹਨਾਂ ਨੇ ਬਹੁਤ ਮਿਹਨਤ ਕੀਤੀ। ਮਾਲਵਾ ਪੱਟੀ ਦੇ ਵਿੱਚ ਜੋ ਵਿਰੋਧੀ ਧਿਰ ਦੇ ਵਿੱਚ ਸੀਗੀ ਆਮ ਆਦਮੀ ਪਾਰਟੀ, ਉਸ ਸਮੇਂ ਬਹੁਤ ਔਖਿਆਈ ਸੀ, ਕੋਈ ਵੀ ਲੀਡਰ ਜਿਹੜਾ ਕਿ ਝੰਡਾ ਚੱਕਣ ਨੂੰ ਤਿਆਰ ਨਹੀਂ ਸੀ, ਪਰ ਅਨਮੋਲ ਗਗਨਮਾਨ ਨੇ ਸਟੇਜਾਂ ਲਾ ਲਾ ਕੇ ਜੋ ਆਮ ਆਦਮੀ ਪਾਰਟੀ ਦਾ ਅਕਸ ਜਿਹੜਾ ਪੰਜਾਬ ਵਿੱਚ ਮਜ਼ਬੂਤ ਕੀਤਾ ਹੈ, ਉਹ ਕੇਜਰੀਵਾਲ ਜਾਣਦੇ ਨੇ। ਸੋ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਦਬਾਅ ਬਣਾ ਰਹੇ ਨੇ ਕਿ ਇਹਨਾਂ ਦੋਨੋਂ ਮੰਤਰੀਆਂ ਨੂੰ ਵਾਪਸ ਮੰਤਰੀ ਮੰਡਲ 'ਚ ਲੈ ਲਿਆ ਜਾਵੇ। ਹੁਣ ਇਹ ਮੰਤਰੀ ਮੰਡਲ ਦਾ ਕਦੋਂ ਵਿਸਥਾਰ ਹੋਣਾ ਹੈ? ਮੰਤਰੀ ਮੰਡਲ ਦੇ ਵਿੱਚ ਪਹਿਲਾਂ ਇਹ ਦੋ ਪੋਸਟਾਂ ਜਿਹੜੀਆਂ ਖਾਲੀ ਰੱਖੀਆਂ ਹੋਈਆਂ ਨੇ, ਜੋ ਕਿ 16 ਮੰਤਰੀ ਨੇ ਇਸ ਸਮੇਂ, ਹੁਣ 18 ਮੰਤਰੀ ਪੰਜਾਬ ਦੇ ਹੋ ਸਕਦੇ ਨੇ। ਜੇਕਰ ਇਹ ਦੋ ਮੰਤਰੀ ਵਾਪਸ ਲੈ ਜਾਂਦੇ ਨੇ ਤਾਂ 18 ਮੰਤਰੀ ਪੂਰੇ ਹੋ ਜਾਣਗੇ। ਸੋ ਚਰਚਾਵਾਂ ਉੱਠ ਰਹੀਆਂ ਨੇ ਕਿ ਵਿਜੇ ਸਿੰਗਲਾ ਤੇ ਅਨਮੋਲ ਗਗਨਮਾਨ ਦੁਬਾਰਾ ਮੰਤਰੀ ਮੰਡਲ ਵਿੱਚ ਉਹਨਾਂ ਨੂੰ ਲੈ ਕੇ ਉਹਨਾਂ ਨੂੰ ਮਹਿਕਮੇ ਦਿੱਤੇ ਜਾਣ, ਜੋ ਮੁੱਖ ਮੰਤਰੀ ਹੁਣ ਬਹੁਤ ਜਲਦੀ ਆਪਣਾ ਇਹ ਵਿਸਤਾਰ ਕਰ ਸਕਦਾ ਹੈ ਔਰ ਇਸ ਨੂੰ ਲੈ ਕੇ ਇਹ ਚਰਚਾਵਾਂ ਤੇਜ਼ ਹੋਈਆਂ ਨੇ।